ਹੁਣ ਮੈਂ ਕਦੀ ਕਦੀ ਸੋਚਦਾ ਹੁੰਦਾ, ਜਿਹੜਾ ਪੰਜਾਬ ਬੈਠਾ ਵਿਅਕਤੀ ਉਹ ਸੋਚਦਾ ਕਿਤੇ ਮੈਂ ਵੀ ਵਿਦੇਸ਼ ਜਾਵਾਂ, ਉੱਥੇ ਮੇਰੇ ਕੋਲ ਵੀ ਚਾਰ ਪੈਸੇ ਆਉਣ, ਮੈਂ ਖੁਸ਼ ਹੋਵਾਂ। ਤੇ ਮੈਂ ਵਿਦੇਸ਼ਾਂ ਵਿੱਚ ਵੀ ਬੰਦੇ ਦੁਖੀ ਵੇਖੇ ਨੇ। ਕੈਨੇਡਾ ਅਮਰੀਕਾ ਵਿੱਚ ਚਲ ਜਾਓ ਤੁਸੀਂ, ਇੰਗਲੈਂਡ ਚਲ ਜਾਓ, ਕਿਸੇ ਕੰਟਰੀ 'ਚ ਵੇਖ ਲਓ, ਉੱਥੇ ਵੀ ਬੰਦਾ ਪਰੇਸ਼ਾਨ ਬੈਠਾ। ਕੀ ਗੱਲ? ਉਹਦੀਆਂ ਪਰੇਸ਼ਾਨੀਆਂ ਹੋਰ ਨੇ। ਉਹ ਕਹਿੰਦਾ ਇੰਨਾ ਚਿਰ ਹੋ ਗਿਆ ਮੇਰੇ ਅਜੇ ਤੱਕ ਪੇਪਰ ਨਹੀਂ ਬਣੇ। ਜਿਹਦੇ ਪੇਪਰ ਬਣ ਗਏ, ਪਾਸਪੋਰਟ ਬਣ ਗਿਆ, ਉਹ ਉਹਨੂੰ ਕਾਹਦਾ ਦੁੱਖ ਹੈ? ਕਹਿੰਦਾ ਕਾਰੋਬਾਰ ਨਹੀਂ ਚੱਲ ਰਿਹਾ। ਅੱਛਾ, ਜਿਹਦਾ ਕਾਰੋਬਾਰ ਵੀ ਚੱਲਦਾ, ਪੇਪਰ ਵੀ ਹੈਗੇ ਆ, ਉਹਨੂੰ ਹੋਰ ਦੁੱਖ ਹੈ। ਕਹਿੰਦਾ ਕੀ? ਕਹਿੰਦਾ ਜਵਾਕ ਨਹੀਂ ਆਖੇ ਲੱਗਦੇ। ਪਰੇਸ਼ਾਨੀ ਇੱਕ ਥੋੜਾ, ਪਰੇਸ਼ਾਨੀਆਂ ਤੇ ਕਈ ਨੇ। ਜਦੋਂ ਤੱਕ ਤੂੰ ਨਹੀਂ ਮੁੱਕਦਾ, ਤੂੰ ਕਹੇਂਗਾ ਪਰੇਸ਼ਾਨੀਆਂ ਮੁੱਕ ਜਾਣਗੀਆਂ। ਪਰੇਸ਼ਾਨੀਆਂ ਤਾਂ ਤੈਨੂੰ ਮੁਕਾ ਕੇ ਵੀ ਨਹੀਂ ਮੁੱਕਣੀਆਂ। ਬਸ ਤੈਨੂੰ ਤਗੜੇ ਹੋਣਾ ਪੈਣਾ ਹੈ, ਤੈਨੂੰ ਸਟਰੋਂਗ ਹੋਣਾ ਪੈਣਾ ਹੈ, ਤੈਨੂੰ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਪੈਣਾ ਹੈ, ਸ਼ੁਕਰਾਨਾ ਕਰਨਾ ਪੈਣਾ ਵੀ ਸੱਚਿਆ ਪਾਤਸ਼ਾਹ, ਦੁੱਖ ਆਵੇ ਸੁੱਖ ਆਵੇ, ਮੈਂ ਤੇਰੇ ਦਰ ਨਾਲ ਜੁੜਿਆ ਰਵਾਂ, ਮੈਂ ਤੇਰੇ ਘਰ ਨਾਲ ਜੁੜਿਆ ਰਵਾਂ। ਬਸ ਇਹ ਆਦਤ ਰੱਖਣੀ ਹੈ।